Welcome ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਆਪਾਂ ਅੱਜ ਬਣਾਉਣ ਲੱਗੇ ਜੀ ਨਿੰਬੂ ਦਾ ਖੱਟਾ ਮਿੱਠਾ ਅਚਾਰ। ਤੇ ਆਜੋ ਜੀ, ਵੀਡੀਓ ਦੇਖੋ ਐਂਡ ਤੱਕ। ਜੇ ਤਾਂ ਵਧੀਆ ਲੱਗੀ ਤੁਹਾਨੂੰ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਤੁਹਾਡੇ ਲਈ recipe ਲੈ ਕੇ ਆਏ ਹਾਂ ਜੀ ਅੱਜ। ਉਹਦੇ ਵਾਸਤੇ ਆਪਾਂ ਲਿਆ ਜੀ 1 ਕਿਲੋ ਨਿੰਬੂ। ਤੇ ਆਪਾਂ ਇਹਦੇ ਵਾਸਤੇ ਹੁਣ ਮਸਾਲੇ ਤਿਆਰ ਕਰਨ ਲੱਗੇ ਹਾਂ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜਵੈਣ, ਹਲਦੀ, ਗਰਮ ਮਸਾਲਾ, ਦੇਗੀ ਮਿਰਚ ਤੇ ਕਾਲਾ ਨਮਕ। ਤੇ ਆਪਾਂ ਲਏ ਆ ਨਿੰਬੂ। ਨਿੰਬੂ ਨੂੰ ਆਪਾਂ ਵਿੱਚੋਂ ਕੱਟ ਲਗਾ ਕੇ ਰੱਖ ਦਿੱਤਾ ਹੈ। ਤੇ ਇਹਦੇ ਵਾਸਤੇ ਆਪਾਂ ਮਸਾਲੇ ਤਿਆਰ ਕੀਤੇ ਆ। ਵਿੱਚ ਚੀਨੀ ਪਾਉਣ ਦਾ ਚੇਤਾ ਭੁੱਲ ਗਿਆ ਸੀ ਜੀ, ਤੇ ਆਪਾਂ ਚੀਨੀ ਐਡ ਕੀਤੀ ਆ ਵਿੱਚ। ਤੇ ਆ ਦੇਖੋ ਜੀ, ਆਪਾਂ ਅਚਾਰ ਦਾ ਮਸਾਲਾ ਪਾ ਕੇ ਇਹਨਾਂ ਨੂੰ ਮਿਕਸ ਕਰ ਲਿਆ ਹੈ ਜੀ। ਤੇ ਐਂਡ ਤੱਕ ਬਲੌਗ ਵੇਖਿਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਨਿੰਬੂ ਨੂੰ ਅਚਾਰ ਨੂੰ ਪਾਤਾ ਜੀ ਡੱਬੇ ਦੇ ਵਿੱਚ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਹੈ। ਹੁਣ ਆਪਾਂ 2-4 ਦਿਨ ਵਾਸਤੇ ਇਹਨੂੰ ਰੱਖਾਂਗੇ ਜੀ ਤੇ ਬਾਅਦ ਵਿੱਚ ਦਿਖਾਵਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ।